ਦੀ ਮਰਜ਼ੀ, ਤੇਰਾ ਮੁੜਨਾ ਜਾਂ ਨਾ ਮੁੜਨਾ ਤੇਰੀ ਹਉਮੈ ਦੀ ਮਰਜ਼ੀ, ਸਾਡਾ ਸਿਦਕ ਹੈ ਬੂਹੇ ਦੀਵੇ ਬਾਲ ਕੇ ਰੱਖਣਾ, ਬੂਹੇ ਦੀਵੇ ਬਾਲ ਕੇ ਰੱਖਣਾ। ਜਿਤਵੇਸ਼ ਕੁਮਾਰ।
ਹਾਂਜੀ, ਸਮੂਹ ਹਾਜ਼ਰੀਨ, ਅੱਜ ਦੇ ਇਸ ਫੰਕਸ਼ਨ ਦੇ ਮੁੱਖ ਮਹਿਮਾਨ Dr darshan singh aashat ਜੀ, ਵੱਖ-ਵੱਖ ਸਕੂਲਾਂ ਤੋਂ ਪਹੁੰਚੇ ਪ੍ਰਿੰਸੀਪਲ ਸਾਹਿਬਾਨ, ਇਸ ਨਗਰ ਦੀ ਸਾਬਕਾ ਤੇ ਮੌਜੂਦਾ ਪੰਚਾਇਤ ਮੈਂਬਰ, ਪੰਚਾਇਤ ਮੁਖੀ, ਬਹੁਤ ਹੀ ਮਿਹਨਤੀ ਕੁਲਰੀਆਂ ਸਕੂਲ ਦਾ ਸਮੂਹ ਸਟਾਫ ਤੇ ਬੜੇ ਹੀ ਸੁਭਾਗੇ ਵਿਦਿਆਰਥੀ। ਸਭ ਤੋਂ ਪਹਿਲਾਂ ਬੇਟਾ ਸਭ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਤੋਂ ਪਹਿਲਾਂ ਕਾਫੀ ਬੁਲਾਰੇ ਬੋਲ ਕੇ ਗਏ ਨੇ, ਸਭ ਨੇ ਇਸ ਸੰਸਥਾ ਬਾਰੇ, ਇਸ ਸੰਸਥਾ ਦੇ ਵਿੱਚ ਕੰਮ ਕਰ ਰਿਹਾ ਸਮੂਹ ਸਟਾਫ ਬਾਰੇ, ਇਸ ਪਿੰਡ ਦੇ ਜੋ ਵੀ ਵਸਨੀਕ ਨੇ, ਪਤਵੰਤੇ ਨੇ, ਉਹਨਾਂ ਬਾਰੇ ਤੇ ਵਿਦਿਆਰਥੀਆਂ ਬਾਰੇ ਬਹੁਤ ਕੁਝ ਕਿਹਾ। ਜਿੰਨੇ ਵੀ ਬੁਲਾਰਿਆਂ ਨੇ ਜੋ ਵੀ ਗੱਲਾਂ ਕਹੀਆਂ ਨੇ ਉਹ ਬਿਲਕੁਲ ਸੱਚ ਨੇ ਤੇ ਮੈਂ ਪਰਮਾਤਮਾ ਦਾ ਧੰਨਵਾਦ ਕਰਦਾ ਦਿਲ ਦੀਆਂ ਗਹਿਰਾਈਆਂ ਤੋਂ ਕਿ ਵੀ ਮੈਨੂੰ ਉਹਨਾਂ ਨੇ ਇਸ ਅਜਿਹੇ ਕੰਮ ਦੇ ਲਈ ਚੁਣਿਆ ਕਿ ਵੀ ਮੈਂ ਇਸ ਟੀਮ ਦਾ ਲਗਭਗ ਤਿੰਨ ਸਾਲ ਹਿੱਸਾ ਰਿਹਾ। ਇੰਨਾ ਵਧੀਆ ਮਾਹੌਲ ਇਸ ਸਕੂਲ ਤੋਂ ਬਾਅਦ ਮੇਰਾ ਹੁਣ ਪੰਜਵਾਂ ਸਕੂਲ ਹੈ ਬਤੌਰ ਪ੍ਰਿੰਸੀਪਲ। ਇਸ ਸਕੂਲ ਵਰਗਾ ਮਾਹੌਲ ਮੈਨੂੰ ਕਿਤੇ ਵੀ ਨਹੀਂ ਮਿਲਿਆ। ਕਿਸੇ ਅਸੀਂ ਇੱਕ ਸਟਾਫ ਮੈਂਬਰ ਦੀ ਪਾਰਟਿਕੂਲਰ ਦੀ ਅਸੀਂ ਤਾਰੀਫ ਨਹੀਂ ਕਰ ਸਕਦੇ, ਕਿਉਂਕਿ ਸਾਰੇ ਦੇ ਸਾਰੇ ਹੀ ਇੱਕ ਦੂਸਰੇ ਤੋਂ ਵੱਧ ਨੇ। ਬਤੌਰ ਪ੍ਰਿੰਸੀਪਲ ਮੈਂ ਮਹਿਸੂਸ ਕਰਦਾ ਸੀ ਕਿ ਸਕੂਲ ਦੀਆਂ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਵਿਭਾਗੀ ਕੰਮਕਾਰ ਹੁੰਦੇ ਨੇ, ਤਾਂ ਉਹ ਕਿਹੜੇ ਸਮੇਂ ਕਦੋਂ ਹੋ ਜਾਂਦੇ ਸੀ ਸਾਨੂੰ ਪਤਾ ਨਹੀਂ ਸੀ ਲੱਗਦਾ। ਅਸੀਂ ਕਿਸੇ ਵੀ ਕੰਮ 'ਚ ਕਦੇ ਪਿੱਛੇ ਨਹੀਂ ਰਹੇ।
ਖਾਸ ਕਰ ਬੇਟਾ ਵਿਦਿਆਰਥੀਆਂ ਵਾਸਤੇ ਇੱਕ ਸੁਨੇਹਾ ਹੈ ਕਿ ਤੁਸੀਂ ਆਪਣੇ ਆਪ ਨੂੰ ਬਹੁਤ ਭਾਗਿਆਸ਼ਾਲੀ ਮੰਨੋ, ਤੁਸੀਂ ਬਹੁਤ ਖੁਸ਼ਕਿਸਮਤ ਹੋ ਕਿ ਤੁਸੀਂ ਇਸ ਸੰਸਥਾ ਦੇ ਵਿੱਚ ਪੜ੍ਹ ਰਹੇ ਹੋ। ਤੁਹਾਡੇ ਆਂਢ ਗੁਆਂਢ, ਤੁਹਾਡੇ ਨੇੜਲੇ ਪਿੰਡਾਂ ਦੇ ਵਿੱਚੋਂ ਕਾਫੀ ਸਾਰੇ ਵਿਦਿਆਰਥੀ ਹੋਣਗੇ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਜਾਂਦੇ ਹੋਣਗੇ, ਪਰ ਇਹ ਸੰਸਥਾ ਐਵੇਂ ਦੀ ਹੈ ਜਿਹੜੀ ਕਿ ਮੈਨੂੰ ਲੱਗਦਾ ਵੀ ਕਾਫੀ ਵੱਡੇ ਤੇ ਬਹੁਤ ਮਹਿੰਗੇ ਪ੍ਰਾਈਵੇਟ ਸਕੂਲਾਂ ਨੂੰ ਵੀ ਮਾਤ ਪਾਉਂਦੀ ਹੈ। ਔਰ ਇਹ ਬੇਟਾ ਪ੍ਰਮਾਣਿਤ ਹੈ ਗੱਲ, ਕਿਸੇ ਹੋਰ ਸੰਸਥਾ ਦੇ ਵਿੱਚੋਂ ਇੰਨੇ ਵਿਦਿਆਰਥੀ ਵਜ਼ੀਫੇ ਦੀਆਂ ਪ੍ਰੀਖਿਆਵਾਂ ਦੇ ਵਿੱਚੋਂ ਐਨ ਐਮ ਐਮ ਐਸ ਜਾਂ ਪੀ ਐਸ ਟੀ ਐਸ ਸੀ ਵਰਗੀਆਂ ਪ੍ਰੀਖਿਆਵਾਂ ਦੇ ਵਿੱਚੋਂ ਕੁਆਲੀਫਾਈ ਨਹੀਂ ਕਰਦੇ ਹੋਣੇ ਜਿੰਨੇ ਇਸ ਸੰਸਥਾ ਦੇ ਵਿੱਚੋਂ ਕਰਦੇ ਨੇ। ਸਪੈਸ਼ਲ ਤਿਆਰੀ ਇਹਨਾਂ ਵਜ਼ੀਫਾ ਪ੍ਰੀਖਿਆਵਾਂ ਦੀ ਕਰਵਾਉਂਦੇ ਨੇ ਤੇ ਲਗਭਗ ਜੁਲਾਈ ਅਗਸਤ ਤੋਂ ਇਹਨਾਂ ਪ੍ਰੀਖਿਆਵਾਂ ਦੀ ਸਪੈਸ਼ਲ ਤਿਆਰੀ ਸ਼ੁਰੂ ਹੋ ਜਾਂਦੀ ਹੈ। ਖੇਡਾਂ ਦੇ ਵਿੱਚ ਜੇ ਗੱਲ ਕਰੀਏ ਤਾਂ ਸਟੇਟ ਖੇਡਣਾ ਤਾਂ ਸਾਡਾ ਮਤਲਬ ਮਿਨੀਮਮ ਹੈ ਇਸ ਸੰਸਥਾ ਦੇ ਵਿਦਿਆਰਥੀਆਂ ਦਾ, ਸਟੇਟ ਖੇਡਣਾ ਤਾਂ ਸਭ ਤੋਂ ਘੱਟ ਪ੍ਰਾਪਤੀ ਹੈ ਤੇ ਨੈਸ਼ਨਲ ਆਮ ਤੌਰ ਤੇ ਵਿਦਿਆਰਥੀ ਇਸ ਸੰਸਥਾ ਦੇ ਜਾਂਦੇ ਨੇ ਖੇਡਣ ਵਾਸਤੇ। ਉਸੇ ਲੜੀ ਦੇ ਵਿੱਚ ਅੱਜ ਦਾ ਜੋ ਸਮਾਗਮ ਹੈ school magazine ਤਮੰਨਾ ਦਾ ਭਾਗ ਤੀਜਾ, ਤੀਜਾ ਅੰਕ ਜੋ ਅੱਜ ਵਿਦਿਆਰਥੀਆਂ ਦੇ ਤੇ ਸਮਾਜ ਨੂੰ ਸਮਰਪਿਤ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਵਧਾਈ ਦੇ ਪਾਤਰ ਹੋ ਬੇਟਾ ਸਾਰੇ ਵਿਦਿਆਰਥੀ ਜਿਨ੍ਹਾਂ ਨੇ ਵੀ ਆਪਣੀਆਂ ਰਚਨਾਵਾਂ ਇਸ ਮੈਗਜ਼ੀਨ ਦੇ ਲਈ ਦਿੱਤੀਆਂ, ਤੇ ਬਹੁਤ ਹੀ ਵਧਾਈ ਦਾ ਪਾਤਰ ਹੈ ਸਮੂਹ ਸਟਾਫ ਜਿਨ੍ਹਾਂ ਨੇ ਵਿਦਿਆਰਥੀਆਂ ਦੀ ਬੜੀ ਯੋਗ ਅਗਵਾਈ ਕੀਤੀ, ਤੇ ਵਧਾਈ ਦੇ ਪਾਤਰ ਨੇ ਸਕੂਲ ਮੁਖੀ ਮਨਦੀਪ ਜੀ ਜਿਨ੍ਹਾਂ ਨੇ ਹੋਰ ਵਿਭਾਗੀ ਕੰਮਾਂ ਕਾਰਾਂ ਦੇ ਨਾਲ ਨਾਲ ਇਸ ਇੱਕ ਅਹਿਮ ਕੰਪੋਨੈਂਟ ਦੇ ਲਈ ਵੀ ਸਮਾਂ ਕੱਢਿਆ। ਤੇ ਸਭ ਤੋਂ ਵੱਧ ਵਧਾਈ ਦੇ ਪਾਤਰ ਨੇ ਪ੍ਰਗਟ ਸਿੰਘ ਜੀ ਜਿਨ੍ਹਾਂ ਨੇ ਅੱਗੇ ਲੱਗ ਕੇ ਸੁੱਚੇ ਮੋਤੀ ਇੱਕ ਸੋਨੇ ਦੀ ਤਾਰ 'ਚ ਪਰੋਏ ਨੇ। ਤੇ ਅੰਤ ਵਿੱਚ ਮੈਂ ਬਾਣੀ ਨੂੰ ਵਿਰਾਮ ਦਿੰਦਾ ਹੋਇਆ ਅਕਾਲ ਪੁਰਖ ਅੱਗੇ ਦੁਆ ਕਰਦਾ, ਬੇਨਤੀ ਕਰਦਾ ਕਿ ਵੀ ਇਹ ਸੰਸਥਾ ਬਿਲਕੁਲ ਐਸੇ ਤਰ੍ਹਾਂ ਤਰੱਕੀ ਦੇ ਰਾਹ ਤੇ ਚੱਲਦੀ ਰਹੇ, ਖੂਬ ਵਧੋ ਫੁੱਲੋ, ਇੱਥੋਂ ਦੇ ਵਿਦਿਆਰਥੀ ਵਿੱਦਿਅਕ, ਸਾਹਿਤਕ ਤੇ ਖੇਡਾਂ ਦੇ ਵਿੱਚ ਮੱਲਾਂ ਮਾਰਦੇ ਰਹਿਣ। ਧੰਨਵਾਦ।
ਧੰਨਵਾਦ ਜੀ ਬਹੁਤ ਬਹੁਤ ਪ੍ਰਿੰਸੀਪਲ ਜੀ।
ਇੱਕ ਯੋਗ ਅਗਵਾਈ ਦੇਣ ਲਈ ਸਰਦਾਰ ਮਨਦੀਪ ਸਿੰਘ ਜੀ ਵਰਗੇ ਪ੍ਰਿੰਸੀਪਲ ਤੇ ਸਮੁੱਚਾ ਸਟਾਫ ਮਿਲਿਆ ਹੋਇਆ ਹੈ। ਮੈਨੂੰ ਵੀ ਇਸ ਸੰਸਥਾ ਦੇ ਵਿੱਚ ਪੜ੍ਹਨ ਦਾ ਮੌਕਾ ਮਿਲਿਆ, ਕਿਉਂਕਿ ਉਸ ਟਾਈਮ ਤੇ ਸਕੂਲ ਹਾਈ ਸਕੂਲ ਸੀ, ਸੈਕੰਡਰੀ ਨਹੀਂ ਬਣਿਆ ਸੀ। ਮਾਰਚ ਉੱਨੀ ਸੌ ਉਨਾਨਵੇਂ ਦੇ ਵਿੱਚ ਮੈਂ ਇੱਥੋਂ ਮੈਟ੍ਰਿਕ ਦੀ ਪੜ੍ਹਾਈ ਪੂਰੀ ਕੀਤੀ। ਇਹ ਸਕੂਲ ਦਾ ਇਤਿਹਾਸ ਹੈ ਕਿ ਇਹ ਸਕੂਲ ਭਾਗਾਸ਼ਾਲੀ ਹੈ, ਕਿਉਂਕਿ ਸ਼ੁਰੂ ਤੋਂ ਹੀ ਇਸ ਸਕੂਲ ਨੂੰ ਇੱਕ ਯੋਗ ਅਗਵਾਈ ਮਿਲਦੀ ਰਹੀ ਹੈ, ਇੱਕ ਅੱਛੇ ਮੁਖੀ ਮਿਲਦੇ ਰਹੇ ਹੈ। ਇੱਥੇ ਮੈਂ ਜ਼ਿਕਰ ਕਰਨਾ ਚਾਹਾਂਗਾ ਸਾਡੇ ਉਸ ਸਮੇਂ ਦੇ ਹੈਡਮਾਸਟਰ ਸ੍ਰੀ ਬਾਲਕ੍ਰਿਸ਼ਨ ਜੀ ਕਟੋਰੀਆ, ਉਹਨਾਂ ਨੇ ਇਸ ਸਕੂਲ ਦੀ ਅਗਵਾਈ ਕੀਤੀ ਤੇ ਨਾਲ ਹੀ ਉਹਨਾਂ ਨੇ ਉਦਾਹਰਨ ਪੇਸ਼ ਕੀਤੀ ਕਿ ਉਹਨਾਂ ਨੇ ਸਾਡੇ ਦਰਮਿਆਨ ਬੈਠੇ ਨੇ ਪਰਮਿੰਦਰ ਜੀ, ਸਾਡੇ ਲੈਕਚਰਰ ਸਾਹਿਬਾਨ, ਜਿਨ੍ਹਾਂ ਨੂੰ ਸ਼ਿਕਾਇਤ ਨਾਲ ਗੁਰੂ ਜੀ ਕਹਿ ਦਿੰਦੇ ਸੀ, ਉਹਨਾਂ ਨੇ ਉਦਾਹਰਨ ਪੇਸ਼ ਕੀਤੀ ਕਿ ਆਪਣੇ ਬੇਟੇ ਨੂੰ ਵੀ ਇਸ ਸਕੂਲ ਦੇ ਵਿੱਚ ਪੜ੍ਹਾਇਆ ਤੇ ਉਹਨਾਂ ਨੇ ਬਹੁਤ ਖੂਬ ਮਿਹਨਤ ਕੀਤੀ। ਉਸ ਤੋਂ ਬਾਅਦ ਅੱਜ ਉਸੇ ਲੜੀ ਦੇ ਤਹਿਤ ਸਰਦਾਰ ਮਨਦੀਪ ਸਿੰਘ ਜੀ ਵੀ ਤੇ ਸਮੁੱਚਾ ਸਟਾਫ ਇਸ ਸੰਸਥਾ ਨੂੰ ਯੋਗ ਅਗਵਾਈ ਦੇ ਰਹੀ ਹੈ। ਪਿਆਰੇ ਬੱਚਿਓ, ਜੋ ਤੁਹਾਡਾ Magazine ਰਿਲੀਜ਼ ਹੋ ਰਿਹਾ ਹੈ, ਇਹ ਸਾਹਿਤ ਨਾਲ ਜੋੜਨਾ ਤੁਹਾਨੂੰ ਇਹ ਤੁਹਾਡੇ ਯੋਗ ਸਟਾਫ ਦੇ ਹਿੱਸੇ ਆਇਆ ਹੈ, ਕਿਉਂਕਿ ਜੋ ਸਾਹਿਤ ਹੈ ਸਾਡੇ ਸਮਾਜ ਦਾ ਦਰਪਣ ਹੁੰਦਾ ਹੈ। ਸਾਹਿਤ ਨੂੰ ਪੜ੍ਹ ਕੇ ਹੀ ਅਸੀਂ ਆਪਣਾ ਜਿਹੜਾ ਦ੍ਰਿਸ਼ਟੀਕੋਣ ਹੈ ਵਿਸ਼ਾਲ ਬਣਾ ਸਕਦੇ ਹਾਂ। ਸਾਡੇ ਕੋਲ ਜਿਹੜਾ ਹੈ ਸ਼ਬਦ ਭੰਡਾਰ ਹੋ ਜਾਂਦਾ ਤਾਂ ਅਸੀਂ ਆਪਣੀ ਗੱਲ ਹੈ ਜਿਹੜੀ ਦੂਜੇ ਦੇ ਸਾਹਮਣੇ ਬੇਬਾਕੀ ਨਾਲ ਰੱਖ ਸਕਦੇ ਹਾਂ। ਪਿਆਰੇ ਬੱਚਿਓ, ਕੁਝ ਲਿਖਣ ਲਈ ਬਹੁਤ ਕੁਝ ਪੜ੍ਹਨਾ ਪੈਂਦਾ ਹੈ, ਕਿਉਂਕਿ ਜਦੋਂ ਤੁਸੀਂ ਕਿਸੇ ਵੀ ਵਿਦਵਾਨ ਦੀਆਂ ਰਚਨਾਵਾਂ ਨੂੰ ਪੜ੍ਹਦੇ ਹੋ, ਉਸ ਦੇ ਪਿੱਛੇ ਉਸ ਦੀ ਲੰਮੀ ਘਾਲਣਾ, ਉਸ ਦਾ ਲੰਮਾ ਅਧਿਐਨ ਕੰਮ ਕਰ ਰਿਹਾ ਹੁੰਦਾ, ਉਹ ਆਪਣੇ ਤਜਰਬੇ ਦੇ ਵਿੱਚੋਂ ਤੁਹਾਨੂੰ ਗੱਲਾਂ ਦੱਸ ਰਿਹਾ ਹੁੰਦਾ ਹੈ। ਇਸ ਦੇ ਨਾਲ ਹੀ ਪਿਆਰੇ ਬੱਚਿਓ, ਇੱਕ ਚੰਗੇ ਬੁਲਾਰੇ ਤੇ ਚੰਗੇ ਲੇਖਕ ਬਣਨ ਲਈ ਚੰਗੇ ਸਰੋਤੇ ਵੀ ਬਣਨਾ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਪਰਮਾਤਮਾ ਵੱਲੋਂ ਵੀ ਸਾਨੂੰ ਇੱਕ ਸੰਕੇਤ ਦਿੱਤਾ ਗਿਆ ਹੈ। ਸਾਨੂੰ ਪਰਮਾਤਮਾ ਨੇ ਮੂੰਹ ਜਾਂ ਜ਼ਬਾਨ ਇੱਕ ਬਖਸ਼ੀ ਹੈ ਬੋਲਣ ਲਈ ਤੇ ਸੁਣਨ ਲਈ ਕੰਨ ਦੋ ਬਖਸ਼ੇ ਨੇ। ਇਸ ਲਈ ਜਦੋਂ ਅਸੀਂ ਆਪ ਤੋਂ ਵੱਡਿਆਂ ਦੀਆਂ, ਵਿਦਵਾਨਾਂ ਦੀਆਂ ਗੱਲਾਂ ਸੁਣਦੇ ਹਾਂ, ਉਹਨਾਂ ਦੇ ਤਜਰਬਿਆਂ ਨੂੰ ਸੁਣਦੇ ਹਾਂ, ਤਾਂ ਜ਼ਿੰਦਗੀ ਦੇ ਵਿੱਚ ਅਸੀਂ ਬਹੁਤ ਸਾਰਾ ਗਿਆਨ ਉਹਨਾਂ ਤੋਂ ਹਾਸਲ ਕਰ ਸਕਦੇ ਹਾਂ। ਤੇ ਇਸ ਸਮਾਜ ਦੇ ਵਿੱਚ ਜਿਵੇਂ ਪਹਿਲਾਂ ਬੁਲਾਰਿਆਂ ਨੇ ਦੱਸਿਆ, ਬਹੁਤ ਸਾਰੀਆਂ ਤਬਦੀਲੀਆਂ ਵਾਪਰ ਰਹੀਆਂ। ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਜ਼ਿਆਦਾ ਸੋਸ਼ਲ ਮੀਡੀਆ ਦਾ, ਮੋਬਾਈਲ ਦਾ ਪ੍ਰਯੋਗ ਬੱਚਿਆਂ ਦੁਆਰਾ ਕੀਤਾ ਜਾ ਰਿਹਾ ਹੈ। ਹਰ ਵਾਰ ਅਸੀਂ ਦੋਸ਼ ਦਿੰਦੇ ਹਾਂ ਵੀ ਮੋਬਾਈਲ ਨੇ ਸਾਡਾ ਮਾਹੌਲ ਖਰਾਬ ਕਰਤਾ, ਜਾਂ ਉਹ ਸਾਡੇ ਸਾਰੇ ਹੈ। ਉਹ ਇੱਕ ਇਹੋ ਜਿਹਾ ਡਿਵਾਈਸ ਹੈ ਜਿਹਦੇ ਤੋਂ ਅਸੀਂ ਬਹੁਤ ਕੁਝ ਸਿੱਖ ਵੀ ਸਕਦੇ ਹਾਂ, ਬਹੁਤ ਗਿਆਨ ਵੀ ਉਹਦੇ ਵਿੱਚ ਪਿਆ ਹੈ। ਉਹ ਇਨਸਾਨ ਨੇ ਦੇਖਣਾ ਹੈ ਕਿ ਉਸ ਦੇ ਵਿੱਚੋਂ ਹੰਸ ਦੀ ਤਰ੍ਹਾਂ, ਜਿਵੇਂ ਹੰਸ ਦੁੱਧ ਤੇ ਪਾਣੀ ਨੂੰ ਅਲੱਗ ਕਰ ਦਿੰਦਾ ਹੈ, ਉਸ ਤਰ੍ਹਾਂ ਅਸੀਂ ਉਸ ਦੇ ਵਿੱਚੋਂ ਗੁਣਾਂ ਨੂੰ ਲੈ ਕੇ ਔਗਣਾਂ ਨੂੰ ਤਿਆਗਣਾ ਹੈ, ਕਿਉਂਕਿ ਇੱਕ ਚਾਕੂ ਜਾਂ ਛੁਰੀ ਦੇ ਨਾਲ ਇੱਕ ਅਪਰਾਧੀ ਵਿਅਕਤੀ ਕਿਸੇ ਵਿਅਕਤੀ ਦਾ ਕਤਲ ਕਰ ਦਿੰਦਾ ਹੈ, ਉਹੀ ਜਦੋਂ ਕਿਸੇ ਡਾਕਟਰ ਦੇ ਹੱਥ ਦੇ ਵਿੱਚ ਆਉਂਦੀ ਹੈ ਤਾਂ ਉਹਦੇ ਨਾਲ ਉਸ ਦੀ ਜਾਨ ਬਚਾ ਦਿੰਦਾ ਹੈ। ਉਸ ਚੀਜ਼ ਨੂੰ ਪ੍ਰਯੋਗ ਕਰਨ ਵਾਲੇ ਦੇ ਸਾਰੇ ਹੈ। ਤੇ ਪਿਆਰੇ ਬੱਚਿਓ, ਇੱਕ ਵਾਰੀ ਫੇਰ ਮੈਂ ਤੁਹਾਨੂੰ ਅਤੇ ਤੁਹਾਡੇ ਸਮੂਹ ਸਟਾਫ ਨੂੰ, ਪ੍ਰਿੰਸੀਪਲ ਸਾਹਿਬ ਨੂੰ ਆਪਣੇ ਵੱਲੋਂ ਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਇਸ ਮੈਗਜ਼ੀਨ ਦੀ ਰਿਲੀਜ਼ ਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ। ਇਹਨਾਂ ਸ਼ਬਦਾਂ ਨਾਲ ਹੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜਸਵੀਰ ਸਿੰਘ ਜੀ ਕੁਲਰੀਆਂ। ਮੈਂ ਬੇਨਤੀ ਕਰਾਂਗਾ ਇਸ ਤੋਂ ਬਾਅਦ ਪ੍ਰਿੰਸੀਪਲ ਜਿਤ।